ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਨੇ ਸਾਰੇ ਭਰਾਵਾਂ ਦੇ? ਆਸ ਕਰਦਾ ਵੀ ਸਾਰੇ ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਬਈ ਸਾਡੇ ਟੂਰਨਾਮੈਂਟ ਦੀ। ਅੱਜ ਅਸੀਂ ਗਏ ਆਂਗੇ ਕੋਟ ਗੰਗੂ ਰਾਏ, ਮੇਲਾ ਹੁੰਦਾ ਬਹੁਤ ਵੱਡਾ, ਮਿੰਨੀ ਓਲੰਪਿਕ ਕਹਿੰਦੇ ਹੁੰਦਾ ਉਹਨੂੰ। ਉੱਥੇ ਗਏ ਆਂ ਤੇ ਹੁਣ ਜਾ ਕੇ ਤੁਹਾਨੂੰ ਦਿਖਾਉਣੇ ਆ ਅਗਲਾ ਮਾਹੌਲ ਵੀ ਅਸੀਂ ਪਹਿਲਾਂ ਕਿੱਥੇ ਖੜੇ ਆ, ਉਹ ਦਿਖਾਉਣੇ ਆ ਪਹਿਲਾਂ ਤੁਹਾਨੂੰ। ਤੇ ਆਹ ਨੇ ਜੀ ਆਪਣੇ ਚੱਠਾ ਜੀ, ਤੁਹਾਨੂੰ ਪਤਾ ਆਪਣੇ ਪੁਰਾਣਾ ਖੁੰਡਾ ਹੈ ਆਪਣੀ ਟੀਮ ਦਾ। ਹੋਰ ਚੱਠੇ?
ਠੀਕ ਹੈ, ਵਧੀਆ, ਤੁਸੀਂ ਦੱਸੋ? ਹੋਰ ਦੋਸਤੋ, ਠੀਕ ਠਾਕ ਹੋ?
ਮਾੜਾ ਜਿਹਾ ਉੱਚੀ ਬੋਲ ਕੇ ਉਹ ਕਰੀ।
ਪਹੁੰਚ ਗਏ ਅੱਜ ਕੋਟ ਗੰਗੂ ਰਾਏ, ਸੀਜ਼ਨ ਦਾ ਪਹਿਲਾ ਮੈਚ ਖੇਡਣਾ ਅੱਜ।
ਹਾਂ।
ਬਾਈ ਕਹਿੰਦਾ ਖੇਡਣਾ, ਮੈਂ ਕਿਹਾ ਚਲੋ ਬਾਈ।
72 ਕਿਲੋ ਦਾ ਮੈਚ ਅੱਜ, ਦੋ ਬੰਦੇ ਬਾਹਰੋਂ ਨੇ ਆਪਣੇ ਨਾਲ, ਇੱਕ ਬੰਦਾ ਖੇਡਦਾ ਤਾਜੋ ਦਾ। ਕੀ ਨਾਮ ਹੈ ਬਾਈ ਦਾ? ਕੀ ਨਾਮ ਬਾਈ ਦਾ?
ਕੀ ਨਾਮ ਹੈ ਤੇਰਾ ਤਾਜੋ ਦਾ?
ਨਾਂ ਜਾਣਦਾ ਨਹੀਂ ਤੂੰ?
ਸੰਦੀਪ।
ਸੰਦੀਪ।
ਸੰਦੀਪ ਤਾਜੋ।
ਸੰਦੀਪ ਮੁੰਡਾ ਤਾਜੋਕੇ ਤੋਂ ਖੇਡਦਾ, ਗੱਗੂ ਦੇ ਪਿੰਡ ਦਾ। ਗੱਗੂ ਵੀ ਤੁਹਾਨੂੰ ਪਤਾ ਨਾ, ਪਹਿਲਾਂ ਆਪਣੀ ਪੁਰਾਣੀ ਟੀਮ ਨਾਲ ਬਹੁਤ ਖੇਡਦਾ ਰਿਹਾ, ਬੱਬੀ ਵਰਗਿਆਂ ਨਾਲ, ਟੀਚਰ ਵਰਗਿਆਂ ਨਾਲ, ਪੱਕੇ ਵਰਗਿਆਂ ਨਾਲ, ਦੀਪੀ ਵਰਗਿਆਂ ਨਾਲ, ਭੋਲੇ ਵਰਗਿਆਂ ਨਾਲ। ਵਧੀਆ ਪ੍ਰੇਮ ਆ ਬੰਦੇ ਨਾਲ। ਉਹਦੇ ਪਿੰਡ ਦਾ ਮੁੰਡਾ ਇਹ। ਤੇ ਦੂਜਾ ਖੇਡੂਗਾ ਆਪਣਾ ਮਿੱਤਰ ਜਸਨਾ ਭੁੰਦੜ ਵਾਲਾ, ਤੁਹਾਨੂੰ ਪਤਾ ਹੀ ਹੈ, ਨਾਲ ਹੁੰਦਾ ਸਾਡੇ।
ਪਰਮਾਨੈਂਟ
ਪਰਮਾਨੈਂਟ ਹੀ ਹੁੰਦਾ ਉਹ ਤਾਂ ਮੇਰਾ ਯਾਰ, ਹਨਾ। ਤੇ ਇੱਕ ਉਹ ਖੇਡੂਗਾ ਤੇ ਰੇਡਰ ਸਾਡੇ ਲਵੇ ਰਾਮ ਆ, ਇੱਕ ਮੁੰਡਾ ਉਹ ਹੈ ਨਵਾਂ ਮੁੰਡਾ ਚੱਕਿਆ ਉਹ ਵੀ, ਹਨਾ। ਉਹਨਾਂ ਦਾ ਜੋੜ ਦੇਖਣਾ। ਤੇ ਬਾਕੀ ਤੁਹਾਨੂੰ ਅੱਗੇ ਅੱਗੇ ਦਿਖਾਉਣੇ, ਜਸਨੇ ਨਾਲ ਵੀ ਕਰਾਵਾਂਗੇ ਗੱਲ, ਜਸਨੇ ਨੂੰ ਆ ਜਾਂਦੇ। ਬਾਕੀ ਤੁਹਾਨੂੰ ਇੱਥੋਂ ਦਾ ਮਾਹੌਲ ਵੀ ਥੋੜਾ ਜਿਹਾ ਦਿਖਾਵਾਂਗੇ ਵੀ ਇੱਥੇ ਇੱਧਰਲਾ ਏਰੀਆ ਥੋੜਾ ਜਿਹਾ ਫਾਰਵਰਡ ਆ ਗਿਆ ਆਪਣੇ ਨਾਲੋਂ, ਉੱਧਰ ਬਾਹਰ ਬੂਹਰ ਬਾਹਲੇ ਗਏ ਹੋਏ ਆ। ਤੁਹਾਨੂੰ ਦਿਖਾਵਾਂਗੇ ਇੱਥੇ ਖੇਤੀ ਕੌਣ ਕਰਦੇ ਨੇ ਹੁਣ, ਵੀ ਜਿਨ੍ਹਾਂ ਦਾ ਰਾਜ ਆਉਣ ਵਾਲਾ ਪੰਜਾਬ ਤੇ, ਤੁਹਾਨੂੰ ਉਹ ਵੀ ਦਿਖਾਵਾਂਗੇ ਅੱਗੇ।
ਲੈ ਵੀ ਮਿੱਤਰੋ, ਆਪਾਂ ਖੜੇ ਆਂ ਕੋਟ ਗੰਗੂ ਰਾਏ, ਉਹ ਮੋਟਰ ਤੇ। ਆ ਮੁੰਡਾ ਆ ਗਿਆ ਸੰਦੀਪ, ਜਿਹੜਾ ਤਾਜੋ ਵਾਲਾ ਆਪਣੇ ਚ ਖੇਡਦਾ। ਤੇ ਇੱਧਰ ਨਿਗਾਹ ਮਾਰੋ, ਇਹ ਵੀ ਹਨਾ, ਇਹ ਨੇ ਭਈਏ ਜਿਹੜੇ ਇੱਥੇ ਮਤਲਬ ਕਿ ਆਹ ਏਰੀਏ ਦੇ ਵਿੱਚ ਜ਼ਿਆਦਾਤਰ ਰਾਜ ਕਰਦੇ ਨੇ। ਆ ਦੋ ਭਈਏ ਆਏ ਨੇ ਤੇ ਤਿੰਨ ਮੋਟਰਾਂ ਨੇ, ਇੱਕ ਆਹ ਚੱਲੀ ਜਾਂਦੀ ਆ, ਮਤਲਬ ਇੱਕ ਉਹ ਫੜੀ ਖੜਾ ਚਲਾਉਂਦਾ। ਤੇ ਇੱਧਰ ਆਹ ਵੀ ਭਈਆ ਤੇ ਉਹ ਵੀ ਭਈਆ, ਇਹਨਾਂ ਹੱਥ ਬਾਗਡੋਰ ਹੈ। ਤੇ ਇੱਕ ਮੋਟਰ ਉਧਰ ਪਿੱਛੇ ਚੱਲੀ ਜਾਂਦੀ ਹੈ। ਸਾਰਾ ਖੇਤੀਬਾੜੀ ਦਾ ਇਹ ਮਤਲਬ ਦੇਖਦੇ ਨੇ ਇੱਥੇ ਰੰਗ ਢੰਗ। ਆਹ ਆਪਣਾ ਰਾਮ ਖੜਾ ਤੇ ਉਹ ਦੂਜਾ ਰੇਡਰ।
ਮੁੰਡੇ ਖੇਡਦੇ ਨੇ ਆਪਣੇ ਨਾਲ ਅੱਜ। ਇੱਕ ਤਾਂ ਮੁੰਡਾ ਸੰਦੀਪ ਹੈ ਤਾਜੋ ਤੋਂ, ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਇਹਦੇ ਬਾਰੇ, ਤੇ ਉਹ ਆ ਗਿਆ ਆਪਣਾ ਜਸਨਾ ਬਾਈ। ਹਾਂ ਜਸਨਾ, ਕਿਵੇਂ ਸਰੀਰ?
ਵਧੀਆ ਵਧੀਆ ਵੀ, ਸੈੱਟ ਆ ਜਮਾਂ, ਓਕੇ ਆ, ਪਹਿਲਾ ਮੈਚ ਆ।
ਠੀਕ ਹੈ, ਤੇਰਾ ਸਰੀਰ ਬਾਬਾ ਕੀ ਕਹਿੰਦਾ? ਚੜ੍ਹਦੀ ਕਲਾ ਚ ਆ?
ਜਮਾਂ ਚੜ੍ਹਦੀ ਕਲਾ।
ਬਸ ਠੀਕ ਹੈ, ਫਿਰ ਜਾ ਕੇ ਦੇਖਦੇ ਆ ਬਾਈ, ਮਾਰਦੇ ਆ ਜ਼ੋਰ। ਹਜੇ 65 ਕਿਲੋ ਦੇ ਮੈਚ ਚੱਲੀ ਜਾਂਦੇ, ਥੋੜਾ ਜਿਹਾ ਸਾਝਰੇ ਆ ਗਏ ਸੀ ਅਸੀਂ, ਤਾਂ ਕਰਕੇ ਇੱਥੇ ਆ ਖੇਤ ਖੜ ਗਏ ਸੀ, ਜਮਾਂ ਲਵੀ ਆ ਟੂਰਨਾਮੈਂਟ। ਤੇ ਬਾਕੀ ਤੁਹਾਨੂੰ ਅੱਗੇ ਅੱਗੇ ਦਿਖਾਉਣਾ ਕੀ ਬਣਦਾ ਅੱਜ, ਬਾਬਾ ਕਰੂ ਕਿਰਪਾ ਕਿ ਨਾ, ਉਹ ਸ਼ਾਮ ਨੂੰ ਦੱਸ ਦਾਂਗੇ ਸਾਰਾ ਕੁਝ।
ਕੱਲ ਵੀ ਮੈਚ ਆ।
ਕੱਲ ਨੂੰ ਵੀ ਹੈ?
ਕੱਲ ਨੂੰ ਅੱਜ ਦੋ ਰਾਊਂਡ ਕਰਾਉਣਗੇ।
ਅੱਛਾ, ਅੱਜ ਦੋ ਰਾਊਂਡ ਕਰਾਉਣਗੇ, ਸਾਰੀ ਦਿਖਾ ਦਾਂਗੇ ਤੁਹਾਨੂੰ ਅੱਜ ਫਿਰ।
ਲਓ ਜੀ, ਆਪਾਂ ਪਹੁੰਚ ਗਏ ਟੂਰਨਾਮੈਂਟ ਤੇ। ਤੇ ਤੁਹਾਨੂੰ ਪਤਾ ਜ਼ਿਆਦਾਤਰ ਕੌਡੀ ਵਾਲੇ ਕਿੱਥੇ ਖੜਦੇ ਹੁੰਦੇ ਨੇ, ਤੇ ਅਸੀਂ ਆ ਗਏ ਇੱਧਰ ਸਿਵਿਆਂ ਦੇ ਵਿੱਚ। ਦੇਖੋ, ਵਾਹਵਾ ਗੱਡੀਆਂ ਖੜੀਆਂ ਤੀ। ਤੇ ਅੱਗੇ ਅੱਗੇ ਮਾਹੌਲ ਦਿਖਾਉਣਾ ਤੁਹਾਨੂੰ, ਕਦੋਂ ਮੈਚ ਆ ਸਾਰਾ ਦੱਸਦੇ ਆ ਅੱਗੇ।
ਰਾਊਂਡ ਹੋਇਆ ਨਹੀਂ। ਕੋਟ ਗੰਗੂ ਰਾਏ ਕਿੰਨਾ ਟਾਈਮ ਹੋ ਗਿਆ ਰਾਮ?
8:41 ਮਿੰਟ ਹੋ ਗਏ। ਹੁਣ ਇੱਕ ਮੈਚ ਹੋਊ, ਤੜਕੇ ਦੇ ਆ ਰਹੇ ਆ, ਭੁੱਖੇ ਭਾਣੇ ਬੈਠੇ ਆ, ਦੇਖ ਲਾ। ਇਹ ਵੇਟਾਂ ਵਾਲੇ ਪਲੇਅਰਾਂ ਦਾ ਇਹ ਉਹ ਹੁੰਦਾ, ਦੇਖ ਲਾ। ਓਪਨ ਵਾਲੇ ਆਉਂਦੇ ਨੇ ਆਪਦਾ 2-3 ਵਜੇ, ਟਾਈਮ ਵਾਲਾ ਉਹਦਾ ਲੰਘ ਜਾਂਦੇ ਨੇ। ਆਹ ਦੇਖ ਲਓ ਭਰਾਵਾ, ਕੱਲ੍ਹ ਦਾ ਦਿਨ ਫੇਰ ਹੋਊ ਹਨਾ ਜਸ਼ਨ?
ਸਾਰਾ ਦਿਨ।
ਹਾਂ, ਅੱਜ ਇੱਕ ਮੈਚ ਹੀ ਕਰਾਉਣਗੇ ਬਸ। ਹੋਰ ਚੱਠੇ ਕੋਈ ਗੱਲਬਾਤ ਆ? ਬਹਿ ਬਹਿ ਕੇ ਥੱਕ ਗਿਆ ਅੱਜ ਤਾਂ, ਖੇਡਣਾ ਤਾਂ ਦੂਰ ਦੀ ਗੱਲ ਆ।
ਬੋਲਣ ਦਾ ਵੀ ਨਹੀਂ ਜੀ ਕਰਦਾ ਜੱਟਾ ਕੇ।
ਹੋਰ ਬਾਕੀ ਤੁਹਾਨੂੰ ਦਿਖਾਉਂਦੇ ਆ, ਕੱਲ ਨੂੰ ਵੀ ਦਿਖਾ ਦਾਂਗੇ ਵਿੱਚ ਥੋੜਾ ਜਿਹਾ। ਸਾਰੇ ਟੂਰਨਾਮੈਂਟਾਂ ਦੀ ਪਾਵਾਂਗੇ ਆਪਾਂ ਵੀਡੀਓ ਬਣਾ ਕੇ, ਠੀਕ ਨੀ? ਹਾਂ, ਡੇਲੀ ਜਿੱਥੇ ਜਾ ਕਰਾਂ, ਬਾਬਾ ਕਿਰਪਾ ਰੱਖੇ, ਬਸ ਪਾਇਆ ਕਰਾਂਗੇ। ਸ਼ੇਅਰ ਜ਼ਰੂਰ ਕਰੋ ਵੀਡੀਓ ਨੂੰ ਵੱਧ ਤੋਂ ਵੱਧ ਤੇ ਆਪਣੇ ਪੇਜ ਨੂੰ ਕਰੇ ਫੋਲੋ। ਜਸਨ ਹਜੇ ਸੰਗਦਾ ਹਨਾ, ਇਹ ਸੰਗ ਲੱਗਦੀ ਆ। ਚੱਲ ਠੀਕ ਹੈ, ਕੱਟ ਦੇ ਬਈ।